ਅੱਜ ਬਾਬਾ ਬੰਦਾ ਬਹਾਦਰ ਜਿਹਨੇ ਜਦ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਗੋਦਾਵਰੀ ਨਦੀ ਦੇ ਕੰਢੇ ਮਿਲਾਪ ਹੁੰਦਾ, ਉਸ ਮਿਲਾਪ ਤੋਂ ਬਾਅਦ ਉਹਨਾਂ ਨੂੰ ਜਿੱਥੇ ਪੰਜ ਸਿੰਘ ਦਿੱਤੇ, ਵੀਹ ਸਾਥੀ ਦਿੱਤੇ, ਨਗਾਰਾ ਦਿੱਤਾ, ਨਿਸ਼ਾਨ ਸਾਹਿਬ ਦਿੱਤਾ, ਉਹ ਲੈ ਕੇ ਚੱਲੇ।
ਹੂੰ
ਮੁਗਲਾਂ ਦੇ ਸੱਤ ਸੌ ਸਾਲਾਂ ਦੇ ਰਾਜ ਨੂੰ ਪੌਣੇ ਦੋ ਸਾਲ ਅੰਦਰ ਖਤਮ ਕੀਤਾ। ਜਦ ਬਾਬਾ ਬੰਦਾ ਬਹਾਦਰ ਆਏ, ਸ੍ਰੀ ਖੰਡਾ ਡੇਰਾ ਸੋਨੀਪਤ ਦੇ ਕੋਲ, ਉੱਥੇ ਰਹਿ ਕੇ ਆਪਣੀ ਫੌਜ ਜਿਹੜੀ ਅਨਟ੍ਰੇਨਡ ਫੌਜ ਸੀ ਉਹ ਫੌਜ ਤਿਆਰ ਕੀਤੀ ਉਹਨਾਂ ਨੇ।
ਹੂੰ
ਦੱਸਦੇ ਨੇ ਜਦ ਉਸ ਟਾਈਮ ਜਗੀਰਦਾਰੀ ਸਿਸਟਮ ਸੀ, ਜਗੀਰਦਾਰ ਕੋਲੇ ਪੰਜ ਸੌ ਕਿੱਲਾ ਜਾਂ ਹਜ਼ਾਰ ਕਿੱਲਾ, ਅਤੇ ਜਿਹੜੇ ਵਿਚਾਰੇ ਲੈਂਡ ਟੂ ਟਿੱਲਰ ਕੇ ਹਲਵਾਹਕ ਜ਼ਮੀਨ ਦਾ ਮਾਲਕ ਹੋਵੇ, ਉਹਨਾਂ ਕਿਰਤੀਆਂ ਨੂੰ, ਉਹਨਾਂ ਲੋਕਾਂ ਨੂੰ ਯਾਰ ਜ਼ਮੀਨਾਂ ਦੇ ਮਾਲਕ ਬਣਾਇਆ ਅੱਜ ਦੇ ਕਿਸਾਨਾਂ ਨੂੰ।
ਜੀ। ਹੂੰ ਹੂੰ
ਕਿ ਦੱਸਦੇ ਨੇ ਕਿ ਜਦ ਬਾਬਾ ਜੀ ਵੱਲ ਜਾਂਦਾ ਸੀ ਕਿਸਾਨ ਅਤੇ ਉਹ ਮੁਜ਼ਾਰਾ ਜਾਂਦਾ ਸੀ ਤਾਂ ਉਹ ਬਿਨਾਂ ਜ਼ਮੀਨ ਤੋਂ, ਜਦ ਉਹਦੇ ਗਲ 'ਚ ਸਰੋਪਾ ਪਾ ਦਿੰਦੇ, ਜਿਹੜੀ ਜ਼ਮੀਨ ਵਾਹੁੰਦਾ ਉਸੇ ਦਾ ਮਾਲਕ।
ਹੂੰ ਹੂੰ
ਅਤੇ ਬਾਬਾ ਬੰਦਾ ਬਹਾਦਰ ਪਾਕਿਸਤਾਨ ਨਹੀਂ ਗਿਆ, ਉੱਥੇ ਅੱਜ ਵੀ ਦੋ ਹਜ਼ਾਰ ਏਕੜ ਦਾ ਮਾਲਕ ਇੱਕ ਬੰਦਾ, ਅੱਜ ਵੀ ਹਜ਼ਾਰ ਏਕੜ ਦਾ ਮਾਲਕ ਇੱਕ ਬੰਦਾ।
ਹੂੰ ਹੂੰ ਹੂੰ
ਇਹ ਬਾਬਾ ਬੰਦਾ ਬਹਾਦਰ ਦੀ ਦੇਣ ਆ ਜ਼ਮੀਨਾਂ ਦੇ ਮਾਲਕ। ਇਹ ਠੀਕ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਅਸੀਂ ਨਾ ਸ਼ੁਕਰੇ ਹਾਂ, ਬਾਬਾ ਬੰਦਾ ਬਹਾਦਰ ਦੀ ਫੋਟੋ ਕਿਸੇ ਕਿਸਾਨ ਦੇ ਘਰੇ ਨਹੀਂ ਦਿਸੂਗੀ, ਕਿਸੇ ਕਿਸਾਨ ਦੇ ਘਰੇ ਨਹੀਂ ਲੱਗੀ ਹੋਊਗੀ।
ਹੂੰ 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 ਹੂੰ
ਸਰਹੰਦ ਫਤਿਹ ਦਾ ਦਿਹਾੜਾ, ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ ਬਾਬਾ ਬੰਦਾ ਬਹਾਦਰ ਨੇ, ਬਾਜ ਸਿੰਘ ਨੂੰ ਸਰਹੰਦ ਦਾ ਸੂਬੇਦਾਰ ਬਣਾਇਆ। ਅਸੀਂ ਘਰ 'ਤੇ ਇੱਕ ਦੇਸੀ ਘਿਓ ਦਾ ਦੀਵਾ ਜਗਾਉਣ ਨੂੰ ਤਿਆਰ ਨਹੀਂ। ਮੈਂ ਬਾਰ-ਬਾਰ ਪ੍ਰੈਸ ਕਾਨਫਰੰਸਾਂ ਕਰਕੇ ਰੌਲਾ ਪਾਉਂਦੇ ਹਾਂ, ਸੌਰੀ ਥੋੜ੍ਹਾ ਜਿਹਾ ਰਲਗੱਡ ਹੋ ਗਿਆ ਆਪਣਾ ਅਤੇ ਪਰ ਇਹ ਮੇਰੀਆਂ ਭਾਵਨਾਵਾਂ ਨੇ।
ਹੂੰ ਹੂੰ
ਅਤੇ ਅੱਜ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ? ਅੱਜ ਬਾਬਾ ਬੰਦਾ ਬਹਾਦਰ ਨੇ ਐਡੀਆਂ ਵੱਡੀਆਂ ਕੁਰਬਾਨੀਆਂ, ਐਡੀ ਵੱਡੀ ਦੇਣ, ਅਤੇ ਇਹ ਕਿਹੜੇ ਹੋਰ ਮੁਗਲ ਆ ਗਏ ਯਾਰ ਜਿਹੜੇ ਦੁਬਾਰਾ ਕਬਜ਼ਾ ਕਰਨ ਲੱਗੇ ਨੇ?
ਹੂੰ
ਕਿਸਾਨ ਸਾਡੇ ਨੇ, ਸਾਡੇ ਭਰਾ ਨੇ।
ਸਰ, ਇੱਕ ਕਹਿ ਦਈਏ ਜਿਵੇਂ ਸੀ ਐਮ ਬੇਅੰਤ ਸਿੰਘ ਜਿਹੜੇ ਸੀਗੇ, ਉਹਨਾਂ ਦੇ ਨਾਲ ਤੁਹਾਡੀ ਬਹੁਤ ਨੇੜਤਾ ਸੀਗੀ, ਉਹਨਾਂ ਦਾ ਮੇਲ ਮਿਲਾਪ ਤੁਹਾਡਾ ਹੁੰਦਾ ਰਹਿੰਦਾ ਸੀਗਾ?
ਹਾਂ, ਮੈਂ ਉੱਨੀ ਸੌ ਇਕਿਆਸੀ ਦੇ ਵਿੱਚ ਉਹ ਪੰਜਾਬ ਦੇ ਰੈਵੀਨਿਊ ਮਿਨਿਸਟਰ ਸੀ, ਇਕਿਆਸੀ ਜਾਂ ਬਿਆਸੀ ਦਾ ਥੋੜ੍ਹਾ ਫਰਕ ਹੋ ਸਕਦਾ।
ਹੂੰ
ਮੇਰੇ ਪਿੰਡ ਮੈਂ ਖੇਡਾਂ ਕਰਵਾਈਆਂ ਅਤੇ ਉਹਨਾਂ ਨੂੰ ਬੁਲਾਇਆ, ਦਸ ਹਜ਼ਾਰ ਰੁਪਈਆ ਅਨਾਊਂਸ ਕਰਕੇ ਗਏ।
ਹੂੰ
ਸਾਲ ਬਾਅਦ ਮਿਲਿਆ। ਫਿਰ ਖੇਡਾਂ ਦਾ ਵੇਟ ਲਿਫਟਿੰਗ ਦਾ ਮੈਂ ਜਲੰਧਰੋਂ ਜਾ ਕੇ ਸਮਾਨ ਲੈ ਕੇ ਆਇਆ।
ਹੂੰ
ਅਤੇ ਇੱਕ ਵਾਰੀ ਅਕਾਲੀਆਂ ਨੇ ਕਿਹਾ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਕਾਂਗਰਸੀਆਂ ਨੂੰ। ਮੈਂ ਹੱਥ ਖੜ੍ਹਾ ਕਰਤਾ ਮੀਟਿੰਗ 'ਚ। ਮੈਨੂੰ ਕਿਹਾ ਦੱਸੋ, ਮੈਂ ਕਿਹਾ ਜੀ ਮੇਰੇ ਪਿੰਡ ਚੱਲੋ। ਮੈਂ ਬੇਅੰਤ ਸਿੰਘ ਨੂੰ ਆਪਣੇ ਪਿੰਡ ਲੈ ਕੇ ਗਿਆ। ਮੈਨੂੰ ਯਾਦ ਆ ਮੈਂ ਮਹਾਰਾਣਾ ਪ੍ਰਤਾਪ ਦਾ ਸਟੈਚੂ ਦਿੱਤਾ, ਅਜੇ ਵੀ ਪੰਜ ਸੈਕਟਰ ਤੇਤੀ ਨੰਬਰ ਕੋਠੀ 'ਚ ਪਿਆ ਚੰਡੀਗੜ੍ਹ ਉਹਨਾਂ ਦੇ।
ਹੂੰ
ਅਤੇ ਇਹ ਉਸ ਟਾਈਮ ਬਿਆਸੀ ਕੁ ਦੀ ਗੱਲ ਹੈ। ਅਤੇ ਸਾਡੇ ਗੁਰਦੁਆਰੇ ਦੇ ਧਰਮਸ਼ਾਲਾ ਨਾਲ ਹੈ, ਉੱਥੇ ਸਮਾਗਮ ਕਰਵਾਇਆ। ਅਤੇ ਬੇਅੰਤ ਸਿੰਘ ਨੇ ਮੈਨੂੰ ਪੰਜਾਬ ਹਾਊਸਫੈਡ ਦਾ ਚੇਅਰਮੈਨ, ਸਾਰੀ ਪੰਜਾਬ ਦੀ ਯੂਥ ਕਾਂਗਰਸ ਦੇ ਵਿੱਚੋਂ ਨਾਈਨਟੀ ਥ੍ਰੀ ਫੋਰ ਦੇ ਵਿੱਚ ਉਦੋਂ ਮੈਨੂੰ ਚੇਅਰਮੈਨ ਵੀ ਬਣਾਇਆ ਅਤੇ ਮੁੱਲਾਂਪੁਰ ਮਿਊਨਸੀਪਲ ਕਮੇਟੀ ਦਾ ਪ੍ਰਧਾਨ ਵੀ ਬਣਾਇਆ।
ਹੂੰ ਹੂੰ
ਅਤੇ ਮੈਂ ਉਸ ਸਮੇਂ ਜ਼ਿਲ੍ਹਾ ਯੂਥ ਕਾਂਗਰਸ ਦਾ ਨਾਈਨਟੀ ਦੇ ਵਿੱਚ ਪ੍ਰਧਾਨ ਬਣਿਆ, ਮੈਂ ਪਚਾਨਵੇਂ ਤੱਕ ਰਿਹਾ। ਉਹ ਬਿੱਟੇ ਨਾਲ ਸੀ ਪਹਿਲਾਂ ਸੀ, ਅਤੇ ਚਲੋ ਪੋਲੀਟੀਕਲੀ ਚੱਲਦਾ ਰਹਿੰਦਾ। ਇਸ
ਤੇ ਕੀ ਤੁਸੀਂ ਮੰਨਦੇ ਹੋ ਕਿ ਸੀਐਮ ਬੇਅੰਤ ਸਿੰਘ ਜਿਹੜੇ ਸੀਗੇ ਉਹਨਾਂ ਦੇ ਉੱਤੇ ਇੱਕ ਇਲਜ਼ਾਮ ਵੀ ਲੱਗਦੇ ਸੀ ਕਿ ਜਿਹੜੀ ਨੌਜਵਾਨੀ ਹੈ ਖਤਮ ਹੋਈ, ਬਹੁਤ ਸਾਰੇ ਐਨਕਾਊਂਟਰ ਸੀ, ਉਹਨਾਂ ਨੂੰ ਜ਼ਿੰਮੇਵਾਰ ਮੰਨਿਆ ਜਾਂਦਾ ਹੈ ਕਿ ਜੋ ਘਾਣ ਹੋਇਆ ਸਿੱਖਾਂ ਦਾ ਵੀ ਉਹਦੇ ਵਿੱਚ ਸੀਐਮ ਬੇਅੰਤ ਸਿੰਘ ਦਾ ਵੀ ਬਹੁਤ ਵੱਡਾ ਹੱਥ ਰਿਹਾ?
ਦੇਖੋ, ਜਦ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੁੰਦਾ ਨਾ, ਅਤੇ ਹੁਣ ਕਿੰਨੇ ਲੋਕ ਨੇ ਜਿਹੜੇ ਉਹਨਾਂ ਨੂੰ ਸ਼ਾਂਤੀ ਦਾ ਦੇਵਤਾ ਕਹਿੰਦੇ ਨੇ, ਕਿੰਨੇ ਲੋਕ ਨੇ ਉਹਨਾਂ ਲਈ ਬੜੇ ਅਪਮਾਨਜਨਕ ਸ਼ਬਦ ਵਰਤਦੇ ਨੇ।
ਹੂੰ ਹੂੰ
ਇਹੀ ਸਮਾਜ ਹੈ। ਇਹ ਸਮਾਜ ਦੇ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਲੋਕਾਂ ਨੇ ਆਪਣੀ ਸੋਚ ਮੁਤਾਬਕ ਗੱਲ ਕਰਨੀ ਹੈ ਕਿ ਅਸੀਂ ਤਾਂ ਉਹਨਾਂ ਨੂੰ ਲੜਦੇ ਦੇਖਿਆ, ਕਿਉਂਕਿ ਉਹ ਮੈਨੂੰ ਯਾਦ ਆ ਇੱਕ ਵਾਰੀ ਉਹਨਾਂ ਦੇ ਸੁਣਾਉਣ ਦੀ ਤੁਹਾਨੂੰ ਦੱਸਦਾ, ਉਹ ਕਹਿੰਦੇ ਮੈਂ ਗੁਰਦਾਸਪੁਰ ਗਿਆ, ਉਹਨਾਂ ਦੇ ਲੋਕ ਮਾਰੇ ਗਏ ਸੀ ਅਤੇ ਕਹਿੰਦੇ ਜਦ ਮੈਂ ਭੋਗ ਵੱਲ ਨੂੰ ਜਾ ਰਿਹਾ ਸੀ ਅਤੇ ਮੇਰੇ ਲੋਕਾਂ ਨੇ ਲੱਤਾਂ 'ਤੇ ਡੰਡੇ ਮਾਰੇ।
ਹੂੰ ਹੂੰ
ਕਹਿੰਦੇ ਮੈਂ ਮੈਨੂੰ ਗੁੱਸਾ ਕੋਈ ਨਹੀਂ, ਕਿਉਂਕਿ ਉਹਨਾਂ ਦੇ ਮਨ 'ਚ ਗੁੱਸਾ ਸੀ ਵੀ ਤੁਸੀਂ ਜ਼ਿੰਮੇਵਾਰ ਚੇਅਰ 'ਤੇ ਬੈਠੇ ਹੋ, ਜਦ ਕਿ ਉਦੋਂ ਉਹ ਪ੍ਰਧਾਨ ਸੀਗੇ, ਉਦੋਂ ਸੀ ਐਮ ਨਹੀਂ ਸੀਗੇ, ਕਾਂਗਰਸ ਦੇ ਪ੍ਰਧਾਨ ਸੀ।
ਹੂੰ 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 ਹੂੰ
ਅਤੇ ਇਹ ਸਤਾਸੀ ਅਠਾਸੀ ਦੀਆਂ ਗੱਲਾਂ ਨੇ ਜਿਹੜੀ ਇਹ ਗੱਲ ਮੈਂ ਸੁਣਾਉਣਾ।
ਇਹ ਇਹ ਕਿਹੜੇ ਕਿਹੜੇ ਸੰਨ ਦੀ ਗੱਲ ਹੈ? ਹੂੰ ਹੂੰ
ਉਹ ਕਹਿੰਦੇ ਵੀ ਲੋਕਾਂ ਨੇ ਮੇਰੇ ਲੱਤਾਂ 'ਤੇ ਡੰਡੇ ਮਾਰੇ, ਉਹਨਾਂ ਨੇ ਸੁਣਾਉਣ ਦੀ ਗੱਲ ਆ।
ਹੂੰ
ਅਤੇ ਕਹਿੰਦੇ ਕੋਈ ਨਾ ਲੋਕਾਂ ਦੇ ਲੋਕਾਂ ਦੇ ਵਿੱਚ ਗੁੱਸਾ ਹੋਣਾ ਸੁਭਾਵਿਕ ਹੈ, ਲੋਕ ਮਾਰੇ ਜਾ ਰਹੇ ਨੇ, ਲੋਕ ਕੀ ਕਰਨ, ਲੋਕਾਂ ਨੂੰ ਜਿਹੜਾ ਨੇਤਾ ਸਾਹਮਣੇ ਦਿਸਦਾ। ਅਤੇ ਮੈਨੂੰ ਉਹ ਵੀ ਯਾਦ ਆ ਜਿੱਦਣ ਸਤਾਈ ਬੰਦੇ ਸੋਹੀਆਂ ਟ੍ਰੇਨ 'ਚ ਮਾਰੇ ਨੇ, ਅਤੇ ਮੈਂ ਵੀ ਗਿਆ ਉੱਥੇ, ਗੁਰਚਰਨ ਸਿੰਘ ਗਾਲਬ ਵੀ ਗਏ, ਅਤੇ ਇੱਥੇ ਜਗਰਾਉਂ ਦੀ ਆ ਕਿ ਮੋਗੇ ਦੀ, ਇਹ ਲਾਲ ਕ੍ਰਿਸ਼ਨ ਅਡਵਾਨੀ ਵੀ ਆਏ, ਅਤੇ ਲੋਕਾਂ ਨੇ ਬੇਅੰਤ ਸਿੰਘ ਨੂੰ ਉਹ ਉਹ ਕਰਨ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਨਹੀਂ ਇਹਨਾਂ ਨੂੰ ਬੁਲਾਓ।
ਹੂੰ
ਮੇਰਾ ਮਤਲਬ ਕਹਿਣ ਦਾ ਵੀ ਉਸ ਉਸ ਸਮੇਂ ਸਤਾਸੀ ਅਠਾਸੀ ਦੇ ਉਦੋਂ ਤਾਂ ਕੋਈ ਤਾਕਤ ਨਹੀਂ ਸੀ, ਅਤੇ ਉਹ ਉਹ ਉਦੋਂ ਇਹੋ ਜਿਹਾ ਕੁਛ ਸਾਰਾ ਕੁਛ ਹੁੰਦਾ ਰਿਹਾ।
ਹੂੰ ਹੂੰ
ਫਿਰ ਜਿਹੜਾ ਪੰਜਾਬ ਦਾ ਸਮਾਂ ਆਇਆ, ਦੇਖੋ ਇੱਕ ਪਾਸੇ ਮੈਂ ਸਮਝਦਾ ਉਹ ਜਿਹੜੇ, ਮੈਂ ਤਾਂ ਇਹੀ ਕਹਿੰਦਾ ਵੀ ਵੀ ਗੁੰਮਰਾਹ ਹੋ ਗਏ ਕਹਿ ਲਓ, ਜਾਂ ਕਹਿ ਲਓ ਵੀ ਕਿਸੇ ਸੋਚ ਨੂੰ ਇਹੋ ਜਿਹਾ ਪਾਣ ਦੇਤਾ ਕਿ ਉਹ ਇੱਕ ਐਸੇ ਪਾਸੇ ਨੂੰ ਚਲੇ ਗਏ। ਮੈਂ ਤੁਹਾਨੂੰ ਸ਼ੁਰੂ 'ਚ ਕਿਹਾ ਕਿ ਬੱਚੇ ਸਾਡੇ ਹੀ ਨੇ।
ਹੂੰ
ਹੁਣ ਮੈਂ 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 ਕਹਿੰਦਾ ਮੇਰੇ 'ਤੇ ਹੀ ਲਾ ਲਓ, ਮੇਰਾ ਕੀ ਕਸੂਰ ਆ?
ਹੂੰ
ਮੇਰੇ ਗੋਲੀਆਂ ਮਾਰਨ ਵਾਲੇ ਤੁਹਾਨੂੰ ਮੈਂ ਦੱਸਦਾ ਕੌਣ ਨੇ, ਅਤੇ ਮੈਨੂੰ ਮੇਰਾ ਤੁਹਾਨੂੰ ਦੱਸਦਾ ਜਸਵੰਤ ਸਿੰਘ ਹਿਰਦੇਵਾਲ ਸੀ, ਸਿੱਧਵਾਂ ਬੇਟ ਕੋਲ ਪਿੰਡ ਹੈ, ਮਾਰਿਆ ਉਹ ਵੀ ਗਿਆ ਬਾਅਦ 'ਚ।
ਹੂੰ ਉਹ ਉਹ ਹੂੰ
ਤੇ ਜਿਹਨਾਂ ਨੇ ਮਰਵਾਈਆਂ। ਮੇਰਾ ਮਤਲਬ ਮੈਨੂੰ ਦੱਸੋ ਵੀ ਮੇਰਾ ਤੇ ਮੇਰਾ ਵੀ ਤੇਰਾ ਬਾਬਾ ਆਹ ਕਸੂਰ ਸੀ, ਮੇਰਾ ਇਹੀ ਕਸੂਰ ਸੀ ਵੀ ਮੈਂ ਕਾਂਗਰਸੀ, ਇਹ ਕਿਹੜੀ ਗੱਲ ਹੋਈ ਬਈ?
ਹੂੰ
ਹੁਣ ਕਿਸੇ ਨੂੰ ਹੁਣ ਉਹ ਚਲੋ ਮੈਨੂੰ ਕਾਂਗਰਸੀ ਕਰਕੇ ਲਾ ਲਓ, ਮੈਂ ਤਾਂ ਮੈਂ ਤਾਂ ਫੇਰ ਪਤਾ ਨਹੀਂ, ਚਲੋ ਪਰਮਾਤਮਾ ਦੀ ਕਿਰਪਾ ਬਚ ਗਿਆ।
ਹੂੰ
ਉਹ ਹਰਿੰਦਰਪਾਲ ਸਿੰਘ ਚੀਮਾ, ਜੇ ਸੋਚ ਦੀ ਗੱਲ ਕਰੀਏ ਅਸੀਂ ਸਮਾਜ ਦੇ ਵਿੱਚ ਸਾਰਾ ਹਰ ਇੱਕ ਬੰਦਾ ਆਪਦੀ ਸੋਚ ਰੱਖਦਾ, ਉਹ ਚੀਮੇ ਦੀ ਸੋਚ ਉਹ ਸੀਗੀ, ਉਹ ਹਮੇਸ਼ਾ ਉਹਨਾਂ ਦੀ ਫੇਵਰ ਦੀ ਗੱਲ ਕਰ ਰਿਹਾ ਸੀ, ਅਸੀਂ ਦੋਸਤ ਸੀ।
ਹੂੰ
ਓਮ ਪ੍ਰਕਾਸ਼ ਲੇਖੀ, ਉਹਦਾ ਕੀ ਕਸੂਰ ਸੀ? ਉਹ ਸਿਲਾਈ ਮਸ਼ੀਨ ਦੀ ਹੱਥੀਂ ਬਣਾਉਂਦਾ ਸੀ, ਉਹਨੂੰ ਪਤਾ ਹੀ ਨਹੀਂ ਪੰਜਾਬ ਦਾ ਕਿਸੇ ਗੱਲ ਦਾ ਨਹੀਂ ਸੀ ਪਤਾ, ਉਹ ਦੋਨੇ ਮਾਰੇ ਗਏ।
ਲੇਕਿਨ ਇੱਥੇ ਇਹੀ ਸਵਾਲ ਬਣਦੇ ਆ ਨਾ ਕਿ ਵਾਕਈ ਦੇ ਵਿੱਚ ਸੀਐਮ ਬੇਅੰਤ ਸਿੰਘ ਜਿਹੜੇ ਆ, ਸੈਂਟਰ ਦੀ ਸਰਕਾਰ ਜਿਹੜੀ ਉਸ ਵੇਲੇ ਮੌਜੂਦ ਸੀਗੀ, ਤਾਂ ਉਹਨਾਂ ਦੀ ਕਠਪੁਤਲੀ ਬਣ ਗਏ ਸੀਗੇ ਕਿ ਪੰਜਾਬ ਦੇ ਵਿੱਚ ਉਹ ਪੰਜਾਬ ਦੇ ਹਿੱਤ ਦੇ ਲਈ ਖੜ੍ਹ ਸਕਦੇ ਸੀਗੇ ਵੀ ਨੌਜਵਾਨੀ ਬਹੁਤ ਜ਼ਿਆਦਾ ਗੁੰਮਰਾਹ ਹੋ ਕੇ ਮਰ ਰਹੀ ਹੈ।
ਮੈਂ ਤੁਹਾਨੂੰ ਤੁਸੀਂ ਮੇਰੀ ਗੱਲ ਨਹੀਂ ਸਮਝਦੇ।
ਹੂੰ
ਮੈਂ ਕਹਿੰਦਾ ਵੀ ਪੱਖ ਸਾਰੇ ਦੇਖੋ, ਸਾਰੇ ਪੱਖਾਂ ਨੂੰ ਦੇਖੋ।
ਹੂੰ
ਮੁੰਡੇ ਗੁੰਮਰਾਹ ਹੋਏ, ਅਸੀਂ ਛਡਾਏ ਨੇ, ਮੈਂ ਛਡਵਾਏ ਨੇ ਜੇ।
ਹੂੰ ਛੁਡਵਾਉਂਦੇ ਰਹੇ ਹੋ ਤੁਸੀਂ?
ਹਾਂ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ। ਕਈ ਮੁੰਡੇ ਹੁਣ ਉਹਦੀ ਮੁੰਡੇ ਦੀ ਪਿੱਛੇ ਸਾਲ ਕੀ ਹੋਇਆ ਡੈਥ ਹੋਈ, ਮੋਹਨ ਮੋਹਣਾ ਸਾਡੇ ਪਿੰਡ ਤੋਂ ਸੀ, ਉਹ ਹੋਇਆ, ਮੈਂ ਉਹਨੂੰ ਦਿੱਲੀ ਲੈ ਗਿਆ।
ਹੂੰ
ਮੈਂ ਉਹਨੂੰ ਮਤਲਬ ਕਿਹਾ ਵੀ ਤੂੰ ਇੱਕ, ਉਹਦਾ ਭਰਾ ਸੀ ਇੰਗਲੈਂਡ, ਉਹਨੂੰ ਇੰਗਲੈਂਡ ਲੈ ਗਿਆ, ਫਿਰ ਉਹ ਕੈਨੇਡਾ ਚੱਲ ਕੇ ਸੈੱਟ ਹੋ ਗਿਆ ਅਤੇ ਉਹ ਟਰੱਕ ਟਰੁੱਕ ਪਾ ਲਏ ਅਤੇ ਸਾਰਾ। ਮੇਰਾ ਮਤਲਬ ਕਈ ਵਾਰੀ ਪਤਾ ਕੀ ਹੁੰਦਾ, ਇੱਕ ਜਿਵੇਂ ਮੈਂ ਤੁਹਾਨੂੰ ਪਹਿਲਾਂ ਸਭ ਤੋਂ ਕਿਹਾ ਵੀ ਸਾਡਾ ਜਿਹੜਾ ਪੰਜਾਬ ਆ, ਇੱਥੇ ਸਿੱਖੀ ਦੀ ਗੱਲ ਇੱਕ ਨੰਬਰ 'ਤੇ ਆ।
ਹੂੰ
ਸਿੱਖਾਂ ਜਿਹੜਾ ਸਿੱਖ ਧਰਮ ਹੈ, ਅਸੀਂ ਲੋਕ ਜਜ਼ਬਾਤੀ ਤੌਰ 'ਤੇ ਵੀ ਉਹਦਾ ਦੂਸਰਾ ਬੰਦਾ ਜਵਾਬ ਨਹੀਂ ਦੇ ਸਕਦਾ ਜਦ ਕੋਈ ਗੱਲ ਆਉਂਦੀ ਹੈ, ਜਦ ਕੋਈ ਉਸ ਤਰ੍ਹਾਂ ਦੀ ਗੱਲ ਹੁੰਦੀ ਹੈ। ਉਹ ਉਹ ਸਮੇਂ ਦੇ ਵਿੱਚ ਮੈਂ ਮੈਂ ਹੁਣ ਜੇ ਮੈਂ ਕਹਿੰਦਾ ਵੀ ਮੇਰੇ ਕਿਹਨੇ ਗੋਲੀਆਂ ਮਾਰੀਆਂ, ਫਿਰ ਏਜੰਸੀਆਂ 'ਤੇ ਗੱਲਾਂ ਆ ਜਾਂਦੀਆਂ, ਹੋਰ ਆ ਜਾਂਦੀਆਂ ਗੱਲਾਂ।
ਹੂੰ
ਮੇਰਾ ਮਤਲਬ ਉਹ ਇੱਕ ਜਿਹੜਾ ਬੁਰਾ ਸਮਾਂ, ਜਿਹੜਾ ਇੱਕ ਬੁਰਾ ਦੌਰ, ਜਿਹੜਾ ਇੱਕ ਉਹ ਉਹ ਸਮਾਂ ਨਿਕਲਿਆ, ਜਿਹੜੇ ਲੋਕ ਦੁੱਖ ਭੋਗਦੇ ਨੇ। ਅੱਜ ਤੁਸੀਂ ਦੇਖੋ ਬੜੇ ਬੜੇ ਤਿੰਨੇ ਕੈਟਾਗਰੀਆਂ ਦੇ ਲੋਕ ਹੀ, ਚਾਹੇ ਉਹ ਖਾੜਕੂ ਬਣੇ, ਚਾਹੇ ਉਹ ਨੇਤਾ ਸੀ ਕਿਸੇ ਦੇ, ਜਾਂ ਆਮ ਲੋਕ ਸੀਗੇ, ਕਾਮਰੇਡ ਸੀਗੇ, ਅਤੇ ਚਾਹੇ ਪੁਲਿਸ ਵਾਲੇ ਸੀ, ਅਤੇ ਜਿਹੜੇ ਲੋਕਾਂ ਦੇ ਜਿਨ੍ਹਾਂ ਦੇ ਮਰ ਗਏ, ਦੁੱਖ ਤਾਂ ਉਹਨਾਂ ਨੂੰ ਆ ਨਾ।
ਹੂੰ
ਬਾਕੀ ਤਾਂ ਨਾਅਰੇ ਥੋੜ੍ਹੀ ਦੇਰ ਲਈ ਗਰਮ ਨਾਅਰੇ ਮਾਰ ਕੇ ਵੀ ਕਈ ਵਾਰੀ ਚੱਕ ਦਿੰਦੇ ਆ ਫੱਟੇ, ਅਤੇ ਜਿਹਦਾ ਪਰ ਨੁਕਸਾਨ ਹੋ ਜਾਂਦਾ, ਚਾਹੇ ਉਹ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਹੋਵੇ, ਉਹਦੇ ਪਰਿਵਾਰ ਨੂੰ ਜਾਂ ਉਹਦੇ ਬੱਚਿਆਂ ਨੂੰ ਪਤਾ ਹੁੰਦਾ, ਕਿਉਂਕਿ ਜਦ ਉਹਨਾਂ ਨੂੰ ਪਾਲਣ ਵਾਲਾ ਕੋਈ ਨਹੀਂ ਹੁੰਦਾ, ਭੋਗਾਂ ਤੱਕ ਰੌਲੇ ਪਾ ਕੇ ਚਲੇ ਜਾਂਦੇ ਨੇ, ਅਤੇ ਉਦੋਂ ਬਾਅਦ ਕਿਵੇਂ ਬੀਤਦਾ, ਕੀ ਹੁੰਦਾ ਲੋਕਾਂ ਦੇ ਨਾਲ, ਇਹ ਗੱਲਾਂ ਨੂੰ ਕੌਣ ਦੇਖਦਾ, ਕੌਣ ਸੋਚਦਾ?
ਲੇਕਿਨ ਇੱਥੇ ਫੇਰ ਸਵਾਲ ਇਹੀ ਖੜ੍ਹਾ ਕੀਤਾ ਜਾਂਦਾ ਹੈ ਕਿ ਜੋ ਕੇ ਪੀ ਐਸ ਗਿੱਲ ਸੀ ਉਹਨਾਂ ਨੂੰ ਪਾਵਰ ਦਿੱਤੀ ਗਈ, ਕਹਿੰਦੇ ਬੇਅੰਤ ਸਿੰਘ ਜੀ ਦੇ ਵੱਲੋਂ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹੂੰ
ਜਦ ਜਦ ਕੋਈ ਐਸੀਆਂ ਗੱਲਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਜ਼ਿਆਦਤੀਆਂ ਵੀ ਹੁੰਦੀਆਂ ਨੇ।
ਹੂੰ ਮੰਨਦੇ ਹੋ ਜ਼ਿਆਦਤੀ ਹੋਈ ਉਸ ਵੇਲੇ?
ਕਿਤੇ ਕਿਤੇ ਹਾਂ ਹਾਂ ਹੁੰਦੀਆਂ ਨੇ, ਕਿਤੇ ਜ਼ਿਆਦਤੀਆਂ ਹੁੰਦੀਆਂ ਨੇ, ਪਰ ਇਹ ਨਹੀਂ ਕਹਿ ਸਕਦੇ ਵੀ ਸਾਰੀ ਜ਼ਿਆਦਤੀ ਹੋਈ ਹੋਗੀ।
ਹੂੰ ਲੇਕਿਨ ਉਹ ਪੱਚੀ ਹਜ਼ਾਰ ਜਿਹੜੇ ਨੌਜਵਾਨ ਦੱਸੇ ਜਾਂਦੇ ਨੇ।
ਹਾਂ, ਜਿਹੜੇ ਜਿਹੜੇ ਮੈਂ ਤੁਹਾਨੂੰ ਦੱਸਦਾ ਵੀ ਬੱਤੀ ਹਜ਼ਾਰ ਲੋਕ, ਜਿੱਥੋਂ ਮੇਰੀ ਇਨਫੋਰਮੇਸ਼ਨ ਹੈ, ਪੰਜਾਬ ਦੇ ਟੋਟਲ ਬੱਤੀ ਹਜ਼ਾਰ ਲੋਕ ਮਰੇ, ਪੱਚੀ ਸੌ ਕਾਂਗਰਸ ਪਾਰਟੀ ਦੇ ਵਰਕਰ ਤੇ ਨੇਤਾ ਮਰੇ, ਅਕਾਲੀ ਨੇਤਾ ਵੀ ਮਰੇ, ਕਾਮਰੇਡ ਵੀ ਮਰੇ, ਤੁਰੇ ਜਾਂਦੇ ਵਪਾਰੀ ਵੀ ਮਰੇ, ਦੂਸਰੇ ਵੀ ਮਰੇ।
ਹੂੰ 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 ਹੂੰ
ਯਾਰ, ਉਹ ਇੱਕ ਦੁਖਾਂਤ ਜਿਹੜਾ ਪੰਜਾਬ 'ਤੇ ਆਇਆ, ਜਿਹੜਾ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਮਰੇ, ਤੇ ਉਹ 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 ਕਿਤੇ ਕੋਈ ਖੁਸ਼ੀ ਦੀ ਗੱਲ ਆ?
ਹੂੰ ਹੂੰ
ਜਿਹੜਾ ਵੀ ਮਰਿਆ, ਕਦੇ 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 ਵੀ ਮਰਨਾ ਚੰਗਾ ਨਹੀਂ ਹੁੰਦਾ, ਕਦੇ ਵੀ ਨਹੀਂ ਮਰਨਾ ਚੰਗਾ ਹੁੰਦਾ। ਜੇ ਅਸੀਂ ਕਹੀਏ ਫਲਾਨਾ ਮਰ ਗਿਆ ਕੋਈ ਗੱਲ ਨਹੀਂ, ਆਹ ਮਰ ਗਿਆ, ਤਾਂ ਮੈਂ ਕਹਿੰਦਾ ਹੋਰ ਸੁਣੋ ਤੁਹਾਨੂੰ ਉਦੋਂ ਗਾਹਾਂ ਮੈਂ ਕਹਿੰਦਾ, ਦਿੱਲੀ 'ਚ ਲੋਕ ਮਾਰੇ ਗਏ, ਪੰਜਾਬ 'ਚ ਲੋਕ ਮਾਰੇ ਗਏ, ਗੁਜਰਾਤ 'ਚ ਲੋਕ ਮਾਰੇ ਗਏ।
ਹੂੰ ਹੂੰ ਹੂੰ
ਯਾਰ, ਸਭ ਦੇ ਵੱਖਰੇ ਵੱਖਰੇ ਕਾਰਨਾਂ ਨਾਲ ਮਾਰੇ ਗਏ ਤੇ ਕਾਰਨ ਬਣ ਗਏ, ਕਮੇਟੀਆਂ ਬਣਾ ਲਓ, ਕੁਛ ਮੰਨ ਲਓ। ਦਿੱਲੀ ਵਾਲਿਆਂ ਦਾ ਕੀ ਕਸੂਰ ਸੀ? ਕੀ ਦਾੜ੍ਹੀ ਰੱਖਣੀ ਜਾਂ ਪੱਗ ਬੰਨ੍ਹਣੀ ਗੁਨਾਹ ਹੋ ਗਈ?
ਹੂੰ ਹੂੰ
ਕੀ ਕਲੀਨ ਸ਼ੇਪ ਹੋਣਾ ਗਿਆ ਨਾ ਹੋ ਗਿਆ? ਕੀ ਕਿਸੇ ਫਿਰਕੇ ਨਾਲ ਸੰਬੰਧਿਤ ਹੋਣਾ ਗੁਨਾਹ ਹੋ ਗਿਆ? ਇਹ ਕਿੱਧਰਲੀ ਇਨਸਾਨੀਅਤ ਹੈ ਯਾਰ?
ਹੂੰ
ਪਰਮਾਤਮਾ ਨੇ ਤਾਂ ਸਾਨੂੰ ਕੀ ਪੈਦਾ ਕੀਤਾ, ਅਸੀਂ ਕਿਹੜੇ ਹੈਵਾਨ ਬਣ ਗਏ? ਜਾਂ ਅਸੀਂ ਪੋਲੀਟੀਕਲ ਰੋਟੀਆਂ ਸੇਕਣ ਲਈ ਬਣ ਗਏ? ਅਸੀਂ ਕਿਸ ਪਾਸੇ ਨੂੰ ਸਾਡੀ ਸੋਚ ਚਲੀ ਗਈ?
ਹੂੰ
ਸਾਨੂੰ ਸਾਡੇ ਗੁਰੂਆਂ ਨੇ, ਗੁਰੂ ਨਾਨਕ ਦੇਵ ਜੀ ਨੇ ਕੀ ਰਸਤਾ ਦਿਖਾਇਆ ਮਨੁੱਖਤਾ ਦਾ, ਹੈਂ ਜੀ, ਤੇ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ?
ਹੂੰ ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਨੇ ਵੀ ਉਹਨਾਂ ਦਾ ਕੀ ਕਸੂਰ ਸੀਗਾ, ਵੀ ਹਿਊਮਨ ਰਾਈਟਸ ਐਕਟਿਵਿਸਟ ਸੀਗੇ ਉਸ ਵੇਲੇ ਉਹ।
ਮੈਂ ਕਹਿੰਦਾ ਵੀ ਮੈਂ ਤੁਹਾਡੀ ਗੱਲ ਦਾ ਮੈਂ ਤੁਹਾਡੀ ਗੱਲ ਆ, ਮੈਂ ਜਿਹੜੀ ਹਿਊਮਨ ਰਾਈਟਸ ਦੀ ਗੱਲ ਹੈ, ਜਿਹੜੀ ਮਨੁੱਖਤਾ ਦੀ ਗੱਲ ਹੈ, ਇਹ ਸਭ ਤੋਂ ਵੱਡੀ ਹੈ, ਹੈਂ ਜੀ।
ਹੂੰ ਹੂੰ ਹੂੰ
ਹੁਣ ਲੋਕ ਕੈਨੇਡਾ ਅਮਰੀਕਾ ਕਿਉਂ ਭੱਜਦੇ ਸੀ? ਉੱਥੇ ਮੈਂ ਇੱਕ ਵਾਰੀ ਦੇਖਿਆ, ਇੱਕ ਮਾੜਾ ਜਿਹਾ ਨਾ ਛੋਟੇ ਚਿੜੀ ਵਰਗਾ ਕਹਿ ਲਓ ਜਾਨਵਰ ਤਾਰ 'ਚ ਫਸਿਆ ਹੋਇਆ।
ਹੂੰ
ਉੱਥੇ ਐਂਬੂਲੈਂਸ ਵੀ ਖੜ੍ਹੀ ਆ, ਉੱਥੇ ਫਾਇਰ ਬ੍ਰਿਗੇਡ ਵੀ ਖੜ੍ਹੀ ਆ, ਉੱਥੇ ਡਾਕਟਰਾਂ ਦੀਆਂ ਟੀਮਾਂ ਖੜ੍ਹੀਆਂ। ਕਦੇ ਹਿੰਦੁਸਤਾਨ 'ਚ ਹੋ ਸਕਦਾ ਇਹੋ ਜਿਹਾ ਕੁਛ?
ਹੂੰ ਨਹੀਂ, ਜੇ ਸਿਸਟਮ ਸੰਭਾਲਿਆ ਜਾਵੇ ਫਿਰ ਹੋ ਵੀ ਸਕਦਾ ਆ।
ਇੱਥੇ ਡਾਂਗ ਮਾਰ ਕੇ ਮਾਰ ਨਹੀਂ। ਮੇਰਾ ਕਹਿ ਰੌਲਾ ਪਤਾ ਕੀ ਹੈ? ਜਿਹੜਾ ਅਸਲੀ ਮੈਂ ਸਮਝਦਾ ਜਿਹੜਾ ਦੁਖਾਂਤ ਹੈ, ਇੱਥੇ ਸਾਡੇ ਸੱਚਾਈ ਨਹੀਂ ਹੈ।
ਹੂੰ
ਕਿਤੇ ਵੀ ਬੈਠੇ ਅਸੀਂ, ਕਿਸੇ ਵੀ ਡਿਊਟੀ 'ਤੇ ਕਿਤੇ ਵੀ ਬੈਠੇ ਹਾਂ। ਮੈਂ ਤੁਹਾਨੂੰ ਇੱਕ ਵਾਰ ਦੱਸਦਾ, ਸਰੀ ਦੀ ਗੱਲ ਆ ਕੈਨੇਡਾ ਦੀ।
ਹੂੰ
ਅਸੀਂ ਜਾ ਰਹੇ ਹਾਂ ਪੈ ਇੱਕ ਸੂਆ ਜਿਹਾ ਕਹਿ ਲਓ ਆਪਣਾ ਪੰਜਾਬੀ ਵਾਲਾ ਕੰਮ, ਇੱਕ ਗੋਰਾ ਬੱਚਾ, ਉਹਨੇ ਉਹ ਉਹ ਤਾਰ ਜਿਹੀ ਸਿੱਟੀ ਹੋਈ ਹੈ ਜਿਵੇਂ ਮੱਛੀ ਫੜਦੇ ਨਾ, ਉਹਨੇ ਕੇਕੜਾ ਜਿਹਾ, ਅਸੀਂ ਖੜ੍ਹ ਕੇ ਉਹਦੇ ਕੋਲ, ਕਿਸੇ ਤੋਂ ਵਿਹਲੇ ਹੀ ਸੀ, ਮੈਂ ਦਾਖਾ ਇੱਕ ਖੰਨੇ ਤੋਂ ਬੰਦਾ ਸੀ,
ਹੂੰ ਹੂੰ ਹੂੰ
ਉਹ ਕੇਕੜਾ ਉਹਨੇ ਫੜ ਲਿਆ, ਉਹ ਐਡਾ ਸਾਰਾ ਸੀਗਾ, ਉਹ ਬਾਹਰ ਕੱਢ ਲਿਆ।
ਹੂੰ।
ਉਹਦੇ ਕਹਿੰਦਾ ਬੈਗ ਪਾਇਆ ਹੋਇਆ, ਉਹਨੇ ਬੈਗ ਚੋਂ ਕੱਢ ਕੇ ਸਕੇਲ ਕੱਢੀ, ਉਹਨੂੰ ਨਾਪਿਆ।